ਜਿਹੜੀ ਇਹ ਜਲੇਬੀ ਹੈਗੀ ਹੈ, ਬੜੀ ਤਾਕਤ ਵਾਲੀ ਚੀਜ਼ ਹੈ। ਦੁੱਧ 'ਚ ਪਾ ਕੇ ਖਾਓ, ਹੋਰ ਜ਼ਿਆਦਾ ਤਾਕਤ ਆਉਂਦੀ ਹੈ ਤੇ ਇਹਦਾ ਸਵਾਦ ਹੀ ਜਿਹੜਾ ਉਹ ਅਲੱਗ ਹੈ। ਤਾਜ਼ੀ ਬਣਨੀ, ਤਾਜ਼ੀ ਖਾਣੀ ਹੈ। ਸਭ ਤੋਂ ਪਹਿਲੇ ਜਿਹੜਾ ਉਹ ਮੈਦਾ ਬਣਦਾ ਹੈਗਾ, ਬੇਸ ਜਿਹੜਾ ਮੈਦਾ ਹੈ, ਮੈਦੇ ਨੂੰ ਘੋਲਿਆ ਜਾਂਦਾ ਹੈ ਤੇ ਚਾਸ਼ਨੀ ਵੀ ਜਿਹੜੀ ਹੁੰਦੀ ਹੈ ਚੀਨੀ ਤੋਂ ਬਣਦੀ ਹੈ ਤੇ ਘਿਓ ਤੇ ਰੈਡੀਮੇਡ ਹੀ ਆਉਂਦਾ ਕੰਪਨੀਆਂ ਦੇ। ਤੇ ਉਸ ਤੋਂ ਬਾਅਦ ਮੈਦੇ ਦੇ ਵਿੱਚ ਉਹਨੂੰ ਭਰ ਕੇ ਤੇ ਜਲੇਬੀ ਜਿਹੜੀ ਹੈਗੀ ਹੈ ਉਹ ਕੱਢੀ ਜਾਂਦੀ ਹੈ ਬੰਨਣੀ ਦੇ ਵਿੱਚ, ਉਹਨੂੰ ਬੰਨਣੀ ਕਹਿੰਦੇ ਆ। ਤੇ ਉਸ ਤੋਂ ਬਾਅਦ ਜਲੇਬੀ ਕੱਢ ਕੇ ਜਦੋਂ ਘਿਓ 'ਚ ਤਿਆਰ ਹੋ ਜਾਂਦੀ, ਗਰਮ ਹੋ ਜਾਂਦੀ, ਫਿਰ ਚਾਸ਼ਨੀ 'ਚ ਪਾ ਦਈਦੀ ਹੈ। ਉਸ ਤੋਂ ਬਾਅਦ ਉੱਪਰ ਪੌਣੇ ਤੇ ਰੱਖ ਕੇ ਤੇ ਗਾਹਕ ਨੂੰ ਸਰਵ ਕਰ ਦਈਦੀ ਹੈ। ਜਿਹੜਾ ਕੋਈ ਬੰਦਾ ਸਾਡਾ ਪ੍ਰੇਮੀ ਬੰਦਾ ਹੁੰਦਾ, ਉਹਨੂੰ ਥੋੜ੍ਹਾ ਜਿਹਾ ਡਿਫਰੈਂਟ ਜਲੇਬੀ ਖਵਾ ਦਈਦੀ ਹੈ, ਉਹ ਬੜੀ ਸਵਾਦ ਲੱਗਦੀ ਹੈ। ਔਰ ਇੱਦਾਂ ਹੀ ਮੱਠੀ ਹੈਗੀ ਸਾਡੀ, ਨਮਕੀਨ ਹੁੰਦੀ ਹੈ, ਇਹਨੂੰ ਵੀ ਚਾਸ਼ਨੀ 'ਚ ਡਿਪ ਕਰਕੇ ਖਵਾਈ ਦਾ, ਉਹਦਾ ਅਲੱਗ ਟੇਸਟ ਆਉਂਦਾ, ਦੋ ਟੇਸਟ ਆਉਂਦੇ ਉਹਦਾ, ਬਾਲੂਸ਼ਾਹੀ ਵਰਗਾ ਵੀ ਆਉਂਦਾ, ਮੱਠੀ ਵਰਗਾ ਵੀ ਆ ਜਾਂਦਾ, ਤੇ ਇਸ ਕਰਕੇ ਉਹ ਸਵਾਦ ਲੱਗਦੀ ਹੈ। ਇਸ ਤਰ੍ਹਾਂ ਹੈਗਾ ਕਿ ਵੀ ਸਵੇਰੇ 7:30 ਵਜੇ ਦੁਕਾਨ ਖੋਲ੍ਹ ਦਈਦੀ ਹੈ। ਇਹਨੂੰ ਤਿਆਰ ਕਰਦੇ ਕਰਦੇ ਸਮਾਨ ਜਿਹੜਾ ਹੈਗਾ ਉਹ 9:30 ਵਜੇ ਤੱਕ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਤੇ 11 ਵਜੇ ਤੱਕ ਤਿਆਰ ਹੋ ਜਾਂਦਾ, ਜੋ ਵੀ ਅਸੀਂ ਦੋ ਤਿੰਨ ਚਾਰ ਆਈਟਮਾਂ ਜਿਹੜੀਆਂ ਬਣਾਉਂਦੇ ਹੈਗੇ ਹਾਂ। ਤੇ ਫਿਰ ਇਹ ਰਾਤ ਤੱਕ ਫਿਰ ਇਹ ਸਾਡੀ ਡਿਊਟੀ ਚੇਂਜ ਹੁੰਦੀ ਰਹਿੰਦੀ ਹੈ ਤੇ ਅਸੀਂ ਬਣਾਉਂਦੇ ਰਹਿੰਦੇ ਹਾਂ। ਤੇ ਸਵੇਰੇ 9:30 ਤੋਂ ਲੈ ਕੇ ਰਾਤ ਦੇ 10:30 ਤੱਕ ਚੱਲਦੀ ਹੈ। ਗਾਹਕ ਆਉਂਦੇ ਜਾਂਦੇ, ਥੋੜ੍ਹਾ ਕਦੀ ਜ਼ਿਆਦਾ, ਕਦੀ ਘੱਟ, ਕਦੀ ਵੱਧ। ਹਾਂਜੀ ਸਰ, 30 ਰੁਪਏ ਦੀ ਹੈ ਜੀ। ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਬੈਠੇ ਹਾਂ, ਗੁਰੂ ਦਰਬਾਰ ਸਾਹਿਬ ਦੇ ਕੋਲ। ਇੱਥੇ ਦੇ ਪਾਣੀ ਦੀ ਜਿਹੜੀ ਮਿਠਾਸ ਹੈ, ਇਹ ਉਹਦਾ ਹੀ ਮਹੱਤਵ ਹੈਗਾ। ਸਰ, ਇੱਥੇ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈਗੇ, ਉਹ ਵੀ ਆ ਕੇ ਖਾਂਦੇ ਆ। ਉਹ ਕਹਿੰਦੇ ਜਲੇਬੀ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਜੇ ਇੱਥੋਂ ਨਿਕਲ ਜਾਈਏ ਤੇ ਜਲੇਬੀ ਖਾਣ ਤੇ ਦਿਲ ਕਰਦਾ, ਥੋੜ੍ਹੀ ਬਹੁਤੀ ਖਾ ਲੈਂਦੇ ਆ। ਇੱਦਾਂ ਹੈ ਜੀ, ਲੋਕੀ ਬੜੀ ਬੜੀ ਦੂਰੋਂ ਦਰਬਾਰ ਸਾਹਿਬ ਆਉਂਦੇ ਆ ਤੇ ਗੁਰੂਆਂ ਦਾ ਪ੍ਰਤਾਪ ਹੈ, ਉਹਨਾਂ ਦਾ ਆਸ਼ੀਰਵਾਦ ਵੀ ਹੈ। ਤੇ ਅਸੀਂ ਜੰਮੇ ਪਲੇ ਇੱਥੇ ਹੀ ਹੈਗੇ ਆ। ਤੇ ਜਿਹੜੇ ਲੋਕੀ ਦੂਰੋਂ ਆਉਂਦੇ ਆ, ਉਹ ਜਲੇਬੀ ਜਦੋਂ ਇੱਕ ਵਾਰੀ ਖਾਂਦੇ ਆ ਤੇ ਉਹ ਕਹਿੰਦੇ ਕਿ ਵਾਕਈ ਇੱਦਾਂ ਦੀ ਜਲੇਬੀ ਕਿਤੇ ਨਹੀਂ ਖਾਧੀ, ਤੇ ਬੜੇ ਖੁਸ਼ ਹੋ ਕੇ ਜਾਂਦੇ ਹੈਗੇ ਆ। ਤੇ ਹੁਣੇ ਤੁਸੀਂ ਬੰਬੇ ਤੋਂ ਆਏ ਸੀ ਬੰਦੇ, ਉਹਨਾਂ ਦੀ ਤੁਸੀਂ ਮੂਵੀ ਬਣਾਈ ਹੈ, ਉਹਨਾਂ ਨੇ ਗੁਲਾਬ ਜਾਮੁਨ ਵੀ ਖਾਧਾ, ਜਲੇਬੀ ਵੀ ਖਾਧੀ ਹੈ, ਮੱਠੀ ਵੀ ਖਾਧੀ, ਪੈਕ ਕਰਾ ਕੇ ਵੀ ਲੈ ਗਏ ਆ। ਉਹ ਕਹਿੰਦੇ ਜੀ ਬੰਬੇ ਦੇ ਵਿੱਚ ਵੀ ਚਾਰ ਪੰਜ ਦੁਕਾਨਾਂ ਹੈਗੀਆਂ, ਲੇਕਿਨ ਜੋ ਅਸੀਂ ਤੁਹਾਡੀ ਜਲੇਬੀ ਖਾਧੀ, ਇਹਦਾ ਟੇਸਟ ਕਿਤੇ ਨਹੀਂ ਹੈਗਾ। ਇਹ ਉਹਨਾਂ ਦਾ ਪਿਆਰ ਹੀ ਹੈਗਾ। ਬਾਕੀ ਇੱਥੇ ਦਾ ਜਿਹੜਾ ਕਹਿ ਲਓ ਦਰਬਾਰ ਸਾਹਿਬ ਦੇ ਕੋਲ ਬੈਠੇ ਆ, ਉਹਦਾ ਪ੍ਰਸ਼ਾਦ ਹੀ ਸਮਝ ਲਓ ਹੈ।
ਬੇਸਿਕਲੀ ਤੇ ਵੈਸੇ ਸਾਡੀ ਮੀਡੀਅਮ ਜਲੇਬੀ ਬਣਦੀ ਹੈ। ਕਈ ਗਾਹਕ ਆਂਦੇ ਸਾਨੂੰ ਛੋਟੀ ਦੇ ਦਿਓ, ਕਈ ਗਾਹਕ ਆਂਦੇ ਸਾਨੂੰ ਵਨ ਪੀਸ ਦੇ ਦਿਓ, ਇੱਕ ਵੱਡਾ ਅੱਧਾ ਕਿਲੋ ਦਾ, ਕਿਲੋ ਦਾ, ਈਵਨ ਕਿ 1.75 ਕਿਲੋ ਦਾ ਵੀ ਪੀਸ ਬਣਾ ਕੇ ਅਸੀਂ ਦਿੱਤਾ ਹੈਗਾ ਜਿਹੜੇ ਬੰਦੇ ਆਏ ਹੈਗੇ ਆ। ਤੇ ਉਹ ਉਹਨਾਂ ਦੀ ਹੌਬੀ ਹੁੰਦੀ ਹੈ ਕਿ ਵੀ ਅਸੀਂ ਕਿਸੇ ਪਾਰਟੀ ਦੇ ਵਿੱਚ ਰੱਖੀਏ ਜਿੱਥੇ ਦੇਖਣ ਨੂੰ ਵੀ ਚੰਗੀ ਲੱਗੇ ਔਰ ਸਜੋ ਸਜਾਵਟ ਵੀ ਚੰਗੀ ਬਣੀ ਹੋਵੇ, ਇਸ ਕਰਕੇ ਉਹ ਬਣਵਾ ਕੇ ਲੈ ਜਾਂਦੇ ਸਾਡੇ ਕੋਲ। ਸਾਡਾ ਮੈਸੇਜ ਇਹੀ ਹੈ ਕਿ ਇਹੀ ਭਾਈਚਾਰਾ ਜਿਹੜਾ ਉਹ ਬਣਿਆ ਰਵੇ। ਸਾਡੇ ਕੋਲ ਲੋਕੀ ਪਿਆਰ ਨਾਲ ਆਉਣਾ, ਅਸੀਂ ਪਿਆਰ ਨਾਲ ਉਹਨਾਂ ਨੂੰ ਜਲੇਬੀ ਖਵਾਈਏ ਦਈਏ ਔਰ ਇੱਦਾਂ ਦੀ ਜਿਹੜੀ ਤਰਤੀਬਵਾਰ ਸਾਡੀ ਜਿਹੜੀ ਹੈ ਸ਼ੌਪ ਵੀ ਜਿਹੜੀ ਹੈਗੀ ਉਹ ਚੱਲਦੀ ਰਹੇ ਤੇ ਗਾਹਕ ਵੀ ਸਾਡੇ ਕੋਲ ਆਉਂਦੇ ਰਹਿਣ ਤੇ ਅਸੀਂ ਉਹਨਾਂ ਨੂੰ ਮਿਲਦੇ ਰਹੀਏ ਤੇ ਉਹ ਸਾਨੂੰ ਮਿਲਦੇ ਰਹਿਣ। ਜਦੋਂ ਦੇ ਬੈਠੇ ਹੋਏ ਆ, ਸਾਡਾ ਲੋਕਾਂ ਨਾਲ ਪਿਆਰ ਵਧੀਆ ਹੀ ਹੈ ਤੇ ਅਸੀਂ ਵੀ ਲੋਕਾਂ ਨੂੰ ਪਿਆਰ ਕਰਦੇ ਹਾਂ, ਉਹਨਾਂ ਨੂੰ ਜਲੇਬੀ ਵਧੀਆ ਵਧੀਆ ਕਰਾਰੀ ਕੱਢ ਕੇ ਦਿੰਦੇ ਹਾਂ ਉਹਨਾਂ ਨੂੰ, ਤਾਂ ਕਿ ਉਹ ਖੁਸ਼ ਹੋ ਕੇ ਜਾਣ, ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਨਾ ਰਵੇ, ਪਿਆਰ ਬਣਿਆ ਰਵੇ, ਮਿਠਾਸ ਬਣੀ ਰਵੇ।